ਮੇਰੀ ਤਾਂ ਇਸ ਚ ਤਬਾਹੀ ਏ, ਜੋ ਤੂੰ ਕੀਤੀ ਧੱਕੇ ਸ਼ਾਹੀ ਏ। ਮੇਰੀ ਤਾਂ ਇਸ ਚ ਤਬਾਹੀ ਏ, ਜੋ ਤੂੰ ਕੀਤੀ ਧੱਕੇ ਸ਼ਾਹੀ ਏ। ਦਰ ਤੋੜ ਮੇਰੇ ਘਰ ਆ ਵੜਿਓ, ਜੀ ਕਰਦਾ ਰੋਣ ਨਾ ਹੱਸਣ ਨੂੰ। ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਤੇਰੇ ਮੁਖ ਸੁਰਖ ਸਵੇਰੇ ਤੋਂ ਲੱਖ ਨਜ਼ਰਾਂ ਚੁਰਾਈਆਂ ਤੇਰੇ ਤੋਂ। ਤੇਰੇ ਮੁਖ ਸੁਰਖ ਸਵੇਰੇ ਤੋਂ ਲੱਖ ਨਜ਼ਰਾਂ ਚੁਰਾਈਆਂ ਤੇਰੇ ਤੋਂ। ਤੈਥੋਂ ਦੂਰ ਦੂਰ ਹੋ ਕੇ ਲੰਘਦਾ ਸਾਂ, ਸੌ ਕੀਤੇ ਹੀਲੇ ਬਚਣ ਨੂੰ। ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਤੇਰੇ ਪੈਰਾਂ ਦੀ ਧੂੜ ਜਿਹਾ ਅਨਪੜ੍ਹ ਅਣਜਾਣ ਹਾਂ ਮੂੜ ਜਿਹਾ।
ਕਮਾਲ ਹੈ, ਕਮਾਲ।
ਤੇਰੇ ਪੈਰਾਂ ਦੀ ਧੂੜ ਜਿਹਾ ਅਨਪੜ੍ਹ ਅਣਜਾਣ ਹਾਂ ਮੂੜ ਜਿਹਾ। ਤੂੰ ਬਾਤ ਸੁਣਾਵੇਂ ਇਸ਼ਕੇ ਦੀ, ਮੇਰੇ ਕੋਲ ਨਹੀਂ ਕੁਝ ਦੱਸਣ ਨੂੰ। ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਇਸ ਦਿਲ ਦੇ ਗਿੱਲੇ ਵਿਹੜੇ ਵਿੱਚ ਦੱਸ ਰਹੇਗਾ ਖੂੰਜੇ ਕਿਹੜੇ ਵਿੱਚ? ਇਸ ਦਿਲ ਦੇ ਗਿੱਲੇ ਵਿਹੜੇ ਵਿੱਚ ਦੱਸ ਰਹੇਗਾ ਖੂੰਜੇ ਕਿਹੜੇ ਵਿੱਚ? ਮੇਰੇ ਨਿੱਕੇ ਜਿਹੇ ਇਸ ਆਂਗਣ ਵਿੱਚ ਤੈਨੂੰ ਥਾਂ ਨਹੀਂ ਲੱਭਣੀ ਨੱਚਣ ਨੂੰ। ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਆਖਰੀ ਅੰਤਰਾ ਹੈ ਜੀ। ਕੰਡਿਆਂ ਦੇ ਰਸਤੇ ਪੈਣਾ ਪਊ, ਦਰ ਦਰ ਤੇ ਮੰਗਣ ਬਹਿਣਾ ਪਊ। ਕੰਡਿਆਂ ਦੇ ਰਸਤੇ ਪੈਣਾ ਪਊ, ਉਹ ਦਰ ਦਰ ਤੇ ਮੰਗਣ ਬਹਿਣਾ ਪਊ। ਅਸੀਂ ਭੁੱਖਿਆਂ ਉਮਰ ਲੰਘਾ ਲੈਣੀ, ਰਹਿ ਜਾਏਗਾ ਡੁਸਕਣ ਮਚਣ ਨੂੰ। ਦੱਸ ਕਿਸ ਨੇ ਕਿਹਾ ਸੀ, ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ? ਦੱਸ ਕਿਸ ਨੇ ਕਿਹਾ ਸੀ ਤੈਨੂੰ ਮੇਰੀਆਂ ਅੱਖੀਆਂ ਦੇ ਵਿੱਚ ਵਸਣ ਨੂੰ?
ਸੁਪਰ ਵੀਜ਼ਾ ਇੰਸ਼ੋਰੈਂਸ ਕਰਵਾਉਣਾ ਤੁਹਾਡੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਫੈਸਲਾ ਹੈ, ਪਰ ਇਹ ਕਰਵਾਉਣ ਤੋਂ ਪਹਿਲੇ ਕੁਝ ਚੀਜ਼ਾਂ ਤੇ ਧਿਆਨ ਦੇਣਾ ਜ਼ਰੂਰੀ ਹੈ, ਜਿਵੇਂ ਕਿ ਕਿਸੇ ਕਾਰਨ ਕਰਕੇ ਤੁਹਾਡੀ ਐਪਲੀਕੇਸ਼ਨ ਨਾ ਮਨਜ਼ੂਰ ਹੋ ਜਾਏ ਜਾਂ ਤੁਹਾਡੇ ਪੇਰੈਂਟਸ ਨੂੰ ਕੁਝ ਮਹੀਨਿਆਂ ਬਾਅਦ ਵਾਪਸ ਜਾਣਾ ਪੈ ਜਾਏ, ਤਾਂ ਤੁਹਾਡੇ ਦਿੱਤੇ ਹੋਏ ਪੈਸਿਆਂ ਦਾ ਕੀ ਬਣੇਗਾ? ਇਹੋ ਜਿਹੇ ਹੋਰ ਸਵਾਲਾਂ ਦੇ ਜਵਾਬ ਇੱਕ ਭਰੋਸੇਮੰਦ, ਇਮਾਨਦਾਰ ਤੇ ਤਜਰਬੇਕਾਰ ਪ੍ਰੋਫੈਸ਼ਨਲ ਹੀ ਦੇ ਸਕਦਾ ਹੈ। ਇਸ ਲਈ ਪੰਜਾਬ ਇੰਸ਼ੋਰੈਂਸ ਏਜੰਸੀ ਨੂੰ ਫੋਨ ਕਰਨ ਦਾ ਕੋਈ ਹਰਜ ਨਹੀਂ। Just give it a try.
Punjab Insurance. Live your dream.
ਕੀ ਹੋਇਆ? ਕਿਸ ਨਾਲ ਲੜ ਕੇ ਆਈ ਹੈ?
ਤੁਹਾਨੂੰ ਤਾਂ ਨਾ ਹਰ ਵੇਲੇ ਮਜ਼ਾਕ ਹੀ ਸੁੱਝਦਾ ਹੈ।
ਕੀ ਹੋਇਆ?
ਆ ਮੰਮੀ ਡੈਡੀ ਨੂੰ ਇੰਡੀਆ ਤੋਂ ਸੁਪਰ ਵੀਜ਼ੇ ਤੇ ਮੰਗਵਾਉਣ ਲਈ ਇਮੀਗ੍ਰੇਸ਼ਨ ਨੇ ਮੇਰੀਆਂ ਗੁੱਡੀਆਂ ਘੁਮਾਈਆਂ ਪਈਆਂ ਨੇ।
ਕੀ ਕਹਿੰਦੇ ਆ?
ਕਦੇ ਕਦੇ ਆਹ ਪੇਪਰ ਲੈ ਕੇ ਆਓ, ਕਦੇ ਆਹ ਪੇਪਰ ਲੈ ਕੇ। ਓ ਮਾਈ ਗॉड, ਮੈਂ ਤਾਂ ਦੁਖੀ ਹੋ ਚੁੱਕੀ ਹਾਂ।
ਬਸ ਇੰਨੀ ਗੱਲ ਤੋਂ ਘਬਰਾ ਗਈ ਹੈ?
ਆਹ ਇੰਨੀ ਕੁ ਗੱਲ ਆ?
ਜਦੋਂ ਆਪਾਂ ਨਾ ਕਰਾਊਨ ਇਮੀਗ੍ਰੇਸ਼ਨ ਦੇ ਰਾਜਪਾਲ ਹੋਲਟੀ ਹੋਰਾਂ ਨੂੰ ਮਿਲੇ ਨਾ, ਤਾਂ ਉਹਨਾਂ ਨੇ ਕੰਮ ਮਿੰਟਾਂ ਸਕਿੰਟਾਂ 'ਚ ਕਰ ਦੇਣੇ ਨੇ।
ਸੱਚੀ ਮੈਂ ਤਾਂ ਐਵੇਂ ਘਬਰਾ ਗਈ ਸੀਗੀ। nine zero five seven eight nine seven seven four four.
Mortgage ਨਵੀਂ ਲੈਣੀ ਹੈ ਜਾਂ ਰੀਨਿਊ ਕਰਾਉਣੀ ਹੈ ਤਾਂ ਅੱਜ ਹੀ ਮਿਲੋ ਕਮਿਊਨਿਟੀ ਦੇ ਮਸ਼ਹੂਰ ਮਾਰਗੇਜ ਬ੍ਰੋਕਰ ਸਰਦਾਰ ਸਰੂਪ ਸਿੰਘ ਚੰਦੀ ਹੋਰਾਂ ਨੂੰ। ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਅਤੇ ਪ੍ਰਾਈਵੇਟ ਮਾਰਗੇਜ ਵਿੱਚ ਬਚਤ ਕਰਨ ਵਾਸਤੇ ਭਰੋਸੇਯੋਗ ਨਾਮ ਸਰਦਾਰ ਸਰੂਪ ਸਿੰਘ ਚੰਦੀ। ਲਾਈਫ, ਕ੍ਰਿਟੀਕਲ ਇਲਨੈਸ, ਡਿਸੇਬਿਲਿਟੀ ਅਤੇ ਹੋਮ ਇੰਸ਼ੋਰੈਂਸ ਵੀ ਕਰਦੇ ਹਨ। six zero four five seven two five zero five zero, Sardar Sarup Singh Chandi.
Triple A Auto Body, ਆਪਣੇ ਭਰਾਵਾਂ ਦੀ ਬਰਨਬੀ ਵਿੱਚ one of the biggest I C B C authorized auto body shop, ਜਿਨ੍ਹਾਂ ਕੋਲ ਐਕਸਪ੍ਰੈਸ ਵੈਲੇ ਸਰਵਿਸ ਤੋਂ ਇਲਾਵਾ ਐਕਸਪੀਰੀਅੰਸ ਅਤੇ ਸਰਟੀਫਾਈਡ ਟੈਕਨੀਸ਼ੀਅਨਸ ਵੀ ਹਨ।
ਤੇ ਬਿਨਾਂ ਸ਼ੱਕ high tech computerized paint shop booth ਦੀ ਵੀ ਫੈਸਿਲਿਟੀ ਹੈਗੀ ਹੈ। ਤੁਹਾਡੇ ਸਾਰੀ ਜ਼ਰੂਰਤਾਂ ਲਈ, ਜਿਵੇਂ ਡੈਂਟਿੰਗ, ਪੇਂਟਿੰਗ ਜਾਂ ਕੋਲੀਜਨ ਸਰਵਿਸਿਜ਼ ਲਈ ਫੋਨ ਕਰੋ ਹਰਮੇਸ਼ ਸ਼ਰਮਾ, six zero four two nine nine one zero five four. They can handle I C B C claim and inspection independently.